ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਖੁਦ ਨੂੰ ਅਤੇ ਆਪਣੀ aam aadmi party ਨੂੰ ਧਰਮ ਨਿਰਪੱਖ ਕਰਾਰ ਦਿੰਦੇ ਨੇ। ਹੋਰਨਾਂ ਪਾਰਟੀਆਂ ਦੇ ਮੁਕਾਬਲੇ ਉਹ ਹੁਣ ਤੱਕ ਧਾਰਮਿਕ ਪੱਤਾ ਖੇਡਣ ਤੋਂ ਦੂਰ ਦੂਰ ਹੀ ਰਹੇ ਨੇ। ਪਰ ਲੱਗਦਾ ਹੈ ਹੁਣ ਉਹਨਾਂ ਦੇ ਸਮਝ ਵਿੱਚ ਆ ਗਿਆ ਹੈ ਕਿ ਅਗਲੀਆਂ ਵਿਧਾਨ ਸਭਾ ਚੋਣਾਂ ਜਿੱਤਣ ਲਈ ਗੰਭੀਰ ਮੁੱਦਿਆਂ ਉੱਤੇ ਗੰਭੀਰਤਾ ਨਾਲ ਅੱਗੇ ਵਧਣਾ ਪੈਣਾ ਹੈ। ਗੰਭੀਰਤਾ ਨਾਲ ਹੀ ਆਪਣੀ ਪਹੁੰਚ ਅਤੇ ਸੋਚ ਪੰਜਾਬ ਦੇ ਹੱਕਾਂ ਅਤੇ ਹਿੱਤਾਂ ਪ੍ਰਤੀ ਦਿਖਾਉਣੀ ਪੈਣੀ ਹੈ। ਹੁਣ ਚੁਟਕਲੇ ਸੁਣਾ ਕੇ ਹੀ ਲੋਕਾਂ ਦਾ ਢਿੱਡ ਨਹੀਂ ਭਰਨਾ, ਜਿਵੇਂ 4 ਸਾਲ ਲੰਘਾਏ ਨੇ। ਇਸੇ ਲਈ ਤਾਂ ਉਹਨਾਂ 77ਵੇਂ ਗਣਤੰਤਰ ਦਿਵਸ ਦੇ ਸੂਬਾ ਪੱਧਰੀ ਸਮਾਗਮ ਦੌਰਾਨ ਦੋ ਅਹਿਮ ਗੱਲਾਂ ਕਰਕੇ ਏਜੰਡਾ ਸਾਫ਼ ਕਰਤਾ। ਉਹਨਾਂ chandigarh ਉੱਤੇ ਪੰਜਾਬ ਦਾ ਦਾਅਵਾ ਠੋਕਤਾ। ਗਣਤੰਤਰ ਦਿਵਸ ਮੌਕੇ ਅਜਿਹਾ ਕਰਨ ਦੀ ਵੱਖਰੀ ਅਹਿਮੀਅਤ ਹੈ। ਇਸ ਵੱਡੇ ਦਿਨ ਦੇ ਵੱਡੇ ਸਮਾਗਮ ਵਿੱਚ ਉਹਨਾਂ ਫੈਡਰਲ ਢਾਂਚੇ ਦੀ ਗੱਲ ਕਰਦਿਆਂ ਪੰਜਾਬ ਦਾ ਹੱਕ chandigarh ਮੰਗ ਲਿਆ। ਇਸ ਤੋਂ ਵੀ ਵੱਡੀ ਗੱਲ ਉਹਨਾਂ ਧਾਰਮਿਕ ਏਜੰਡਾ ਤੈਅ ਕਰਕੇ ਕੀਤੀ। ਹਾਲ ਹੀ ਵਿੱਚ ਪੰਜਾਬ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਮਨਾ ਕੇ ਹਟੀ ਹੈ। ਇਹ ਸਮਾਗਮ ਕਰਵਾਉਣ ਲਈ ਵਿਸ਼ੇਸ਼ ਯੋਜਨਾ ਅਤੇ ਰਣਨੀਤੀ ਘੜੀ ਗਈ। ਫਿਰ ਪੰਜਾਬ ਭਰ ਵਿੱਚ ਵੱਡੇ ਪੱਧਰ ਉੱਤੇ ਸਮਾਗਮ ਹੋਏ। ਇਸ ਉੱਤੇ shiromani gurdwara ਪ੍ਰਬੰਧਕ ਕਮੇਟੀ ਨੇ ਆਪਣਾ ਇਤਰਾਜ਼ ਵੀ ਦਰਜ ਕਰਵਾਇਆ। ਕਿਸੇ ਨਾ ਕਿਸੇ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ singh ਗੜਗੱਜ ਵੀ ਇਸ ਮੁੱਦੇ ਉੱਤੇ ਬੋਲੇ। ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਨੂੰ ਧਾਰਮਿਕ ਕਾਰਜਾਂ ਤੋਂ ਪਰੇ ਰਹਿਣ ਦੀ ਨਸੀਹਤ ਵੀ ਦਿੱਤੀ ਗਈ। shiromani ਕਮੇਟੀ ਪ੍ਰਧਾਨ ਹਰਜਿੰਦਰ singh ਧਾਮੀ ਨੇ ਵੀ ਸਪਸ਼ਟ ਸ਼ਬਦਾਂ ਵਿੱਚ ਭਗਵੰਤ ਮਾਨ ਨੂੰ ਆਪਣੇ ਮੁੱਖ ਮੰਤਰੀ ਦੇ ਕਾਰਜ ਖੇਤਰ ਤੱਕ ਸੀਮਿਤ ਰਹਿਣ ਲਈ ਆਖਿਆ, ਪਰ ਫਿਰ ਵੀ ਮੁੱਖ ਮੰਤਰੀ ਡਟੇ ਰਹੇ ਅਤੇ ਉਹਨਾਂ 350 ਸਾਲਾ ਸ਼ਹੀਦੀ ਸਮਾਗਮ ਵੱਡੀ ਪੱਧਰ ਉੱਤੇ ਮਨਾਏ। ਗੱਲ ਇੱਥੇ ਹੀ ਆਈ ਗਈ ਨਹੀਂ ਹੋਈ। ਹੁਣ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਨੇ ਅਗਲਾ ਏਜੰਡਾ ਵੀ ਸਾਫ਼ ਕਰਤਾ ਹੈ। ਜਿਵੇਂ ਅਕਾਲੀ ਸਰਕਾਰ ਸਮੇਂ ਮੁੱਖ ਮੰਤਰੀ ਰਹਿੰਦੇ ਹੋਏ ਪ੍ਰਕਾਸ਼ singh ਬਾਦਲ ਧਾਰਮਿਕ ਖੇਤਰ ਵਿੱਚ ਵੀ ਬਰਾਬਰ ਦੀ ਭਾਗੀਦਾਰੀ ਦਿਖਾਉਂਦੇ ਸਨ, ਉਸੇ ਰਾਹ ਹੁਣ ਭਗਵੰਤ ਮਾਨ ਪੈਂਦੇ ਨਜ਼ਰ ਆ ਰਹੇ ਨੇ। ਗਣਤੰਤਰ ਦਿਵਸ ਮੌਕੇ chandigarh ਮੰਗਣ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਸ੍ਰੀ ਗੁਰੂ ਰਵਿਦਾਸ ਜੀ ਦਾ 650 ਸਾਲਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਉਣ ਦਾ ਐਲਾਨ ਕੀਤਾ। ਉਹਨਾਂ ਤਾਂ ਇਹ ਵੀ ਕਹਿਤਾ ਕਿ ਇਹਨਾਂ ਸਮਾਗਮਾਂ ਦੀਆਂ ਤਿਆਰੀਆਂ ਹੁਣੇ ਤੋਂ ਹੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਗਣਤੰਤਰ ਦਿਵਸ ਮੌਕੇ ਸੂਬਿਆਂ ਦੀਆਂ ਝਾਕੀਆਂ ਵਿੱਚ ਐਤਕੀ ਪੰਜਾਬ ਦੀ ਝਾਕੀ ਨੇ ਵਿਸ਼ੇਸ਼ ਧਿਆਨ ਖਿੱਚਿਆ। ਆਮ ਤੌਰ ਉੱਤੇ ਪੰਜਾਬ ਦਾ ਗਣਤੰਤਰ ਦਿਵਸ ਅਤੇ ਆਜ਼ਾਦੀ ਦਿਹਾੜੇ ਮੌਕੇ ਸੂਬੇ ਦੀ ਝਾਕੀ ਨੂੰ ਲੈ ਕੇ ਵੀ ਰੌਲਾ ਪਿਆ ਰਹਿੰਦਾ ਹੈ। ਕਈ ਵਾਰ ਇਹ ਝਾਕੀ ਸ਼ਾਮਲ ਨਾ ਕਰਨ ਦੇ ਰੌਲੇ ਵੀ ਪੈਂਦੇ ਰਹੇ ਨੇ। ਇਸ ਉੱਤੇ aam aadmi party ਸੂਬੇ ਵਿੱਚ ਵੱਖਰੀ ਕਿਸਮ ਦੀ ਸਿਆਸਤ ਖੇਡਦੀ ਰਹੀ ਹੈ, ਤਾਂ ਦੂਜੇ ਪਾਸੇ ਭਾਜਪਾ ਵੀ ਇਸ ਨੂੰ ਸਿਆਸੀ ਫੁੱਟਬਾਲ ਬਣਾ ਲੈਂਦੀ ਹੈ। ਪਰ ਜਿਵੇਂ ਐਤਕੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹਿੰਦ ਦੀ ਚਾਦਰ ਟਾਈਟਲ ਹੇਠ ਝਾਕੀ ਪੇਸ਼ ਕੀਤੀ, ਉਹ ਸ਼ਲਾਘਾਯੋਗ ਤਾਂ ਸੀ ਹੀ, ਜਿਸ ਨੂੰ ਲੋਕਾਂ ਨੇ ਪਸੰਦ ਵੀ ਕੀਤਾ, ਪਰ ਉਸ ਤੋਂ ਵੀ ਸੂਬਾ ਸਰਕਾਰ ਦੇ ਇਰਾਦੇ ਝਲਕਦੇ ਨੇ। aam aadmi party ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਧਾਰਮਿਕ ਏਜੰਡੇ ਉੱਤੇ ਗੱਲ ਕਰਨ ਤੋਂ ਪਹਿਲਾਂ ਆਹ ਛੋਟੀ ਜਿਹੀ ਝਾਕੀ ਉਸੇ ਦੀ ਦੇਖ ਲਓ।
And after Nagaland, here comes Punjab. Punjab's tableau pays a solemn tribute to the 350th year of martyrdom of Sri Guru Tegh Bahadur Sahib Ji, the ninth Sikh Guru, revered as Hind Di Chadar, the protector of human conscience, faith and freedom.
ਗਣਤੰਤਰ ਦਿਵਸ ਮੌਕੇ ਦਿੱਤੇ ਆਪਣੇ ਭਾਸ਼ਣ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀਆਂ ਕੁਰਬਾਨੀਆਂ ਦੀ ਗੱਲ ਤਾਂ ਕੀਤੀ ਹੀ, ਨਾਲ ਹੀ ਸੂਬੇ ਦੇ ਹੱਕਾਂ ਦੀ ਗੱਲ ਕਰਨੀ ਵੀ ਉਹ ਨਹੀਂ ਭੁੱਲੇ। ਉਹਨਾਂ ਆਖਿਆ ਕਿ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਣ ਦੇ ਬਾਵਜੂਦ ਵੀ ਪੰਜਾਬ ਨੂੰ ਸੰਪੂਰਨ ਰਾਜਧਾਨੀ ਨਹੀਂ ਦਿੱਤੀ ਗਈ। chandigarh ਨੂੰ ਖੋਹਣ ਲਈ ਨਿੱਤ ਨਵੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਉਹਨਾਂ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਹਿਤਾ ਵੀ chandigarh ਉੱਤੇ ਸਿਰਫ ਪੰਜਾਬ ਦਾ ਹੱਕ ਹੈ। ਉਹਨਾਂ ਆਖਿਆ ਕਿ chandigarh ਨੂੰ ਪੰਜਾਬ ਦੀ ਸੰਪੂਰਨ ਰਾਜਧਾਨੀ ਬਣਾਉਣ ਲਈ ਉਹ ਹਰ ਲੜਾਈ ਲੜਨਗੇ। ਫਿਰ ਉਹ ਕਹਿੰਦੇ ਨੇ ਕਿ ਪੰਜਾਬ ਇੱਕ ਅਜਿਹਾ ਸੂਬਾ ਜਿਸ ਦੀ ਆਪਣੀ ਹਾਈ ਕੋਰਟ ਵੀ ਨਹੀਂ। ਇਸ ਉੱਤੇ ਵਿਵਾਦ ਖੜਾ ਹੋ ਗਿਆ ਹੈ। ਇਹ ਹਾਈ ਕੋਰਟ ਪੰਜਾਬ ਦੇ ਪਿੰਡਾਂ ਦੀ ਜ਼ਮੀਨ ਉੱਤੇ ਬਣਿਆ ਹੈ। ਇਸ ਉੱਤੇ ਵੀ ਪੰਜਾਬ ਦਾ ਹੀ ਹੱਕ ਹੈ। ਪਰ ਜਿਵੇਂ ਹਰਿਆਣਾ ਲਈ ਵੱਖਰੀ ਵਿਧਾਨ ਸਭਾ ਦੇ ਮੁੱਦੇ ਉੱਤੇ ਬੋਲ ਕੇ ਸੀਐਮ ਘਿਰ ਗਏ ਸਨ, ਹੁਣ ਹਾਈ ਕੋਰਟ ਵਾਲੇ ਮੁੱਦੇ ਉੱਤੇ ਵੀ ਉਹ ਫਸ ਗਏ ਜਾਪਦੇ ਨੇ। ਸਵਾਲ ਤਾਂ ਇਹ ਵੀ ਹੋਣ ਲੱਗੇ ਨੇ ਕਿ ਭਗਵੰਤ ਮਾਨ chandigarh ਉੱਤੇ ਹੱਕ ਜਤਾਉਣ ਲੱਗੇ ਕੀ ਪੰਜਾਬ ਦੇ ਹੱਕ ਕਮਜ਼ੋਰ ਕਰ ਗਏ, ਜਿਸ ਵਿੱਚੋਂ ਵਿਰੋਧੀਆਂ ਨੂੰ ਸਾਜ਼ਿਸ਼ ਨਜ਼ਰ ਆਉਣ ਲੱਗੀ ਹੈ।
ਹੁਸ਼ਿਆਰਪੁਰ, ਪਹਿਲਾਂ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਆਈ ਸੀ ਲਾਹੌਰ ਤੋਂ, ਹੁਣ chandigarh ਚਲੀ ਗਈ। ਔਰ ਇੰਨੀਆਂ ਕੁਰਬਾਨੀਆਂ, ਇੰਨੀਆਂ ਪ੍ਰਾਪਤੀਆਂ, ਦੇਸ਼ ਨੂੰ ਇੰਨੀ ਸੇਵਾ ਦੇ ਬਾਵਜੂਦ ਵੀ ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ ਕਿ ਪੰਜਾਬ ਪਹਿਲਾ ਸੂਬਾ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ, ਪੰਜਾਬ ਦੀ ਰਾਜਧਾਨੀ ਹੈ ਨਹੀਂ। ਔਰ ਰਾਜਧਾਨੀ ਨੂੰ ਖੋਹਣ ਵਾਸਤੇ ਨਿੱਤ ਨਵੀਂ ਕੋਈ ਸਕੀਮ ਕੱਢ ਲੈਂਦੇ ਆ। ਆਹ ਕਾਨੂੰਨ ਆਊਗਾ, ਆਹ chandigarh ਨੂੰ ਅਸੀਂ ਅਲੱਗ ਕਰ ਦਾਂਗੇ, chandigarh ਦਾ ਜਿਹੜਾ ਪ੍ਰਸ਼ਾਸਕ ਹੈ ਉਹ ਹੁਣ ਸੈਂਟਰ ਦੇ ਥੱਲੇ ਆ ਜਾਊਗਾ, ਉਹਦੇ ਥੱਲੇ ਆ ਜਾਊਗਾ। ਫਿਰ ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਜਿਹਦਾ ਹੁਸ਼ਿਆਰਪੁਰ ਨਾਲ ਬਹੁਤ ਪੁਰਾਣਾ ਨਾਤਾ ਹੈ, ਉਹਦਾ ਰੌਲਾ ਪੈ ਜਾਂਦਾ। ਸੋ ਮੈਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਪੰਜਾਬ ਦੀ ਰਾਜਧਾਨੀ chandigarh ਜਿਹੜੀ ਹੈ ਉਹਨੂੰ ਦਿਵਾਉਣ ਵਾਸਤੇ ਵੀ ਅਸੀਂ ਅੱਡੀ ਚੋਟੀ ਦਾ ਜ਼ੋਰ ਲਾਵਾਂਗੇ। ਜਿੱਥੇ ਤੱਕ ਸਾਨੂੰ ਜੋ ਸਾਨੂੰ ਕਰਨਾ ਪਿਆ ਉਹਦੇ ਵਾਸਤੇ ਅਸੀਂ ਕਰਾਂਗੇ। ਪੰਜਾਬ ਇੱਕ ਇਹੋ ਜਿਹਾ ਸੂਬਾ ਜਿਹਦੀ ਆਪਦੀ ਹਾਈ ਕੋਰਟ ਹੈ ਨਹੀਂ। ਨਾਰਥ ਈਸਟ ਦੇ ਛੋਟੇ ਛੋਟੇ ਸੂਬੇ ਨੇ, ਉਹਨਾਂ ਕੋਲ ਆਪਣੀ ਆਪਣੀ ਹਾਈ ਕੋਰਟ ਹੈ। ਸਾਡੀ ਹਾਈ ਕੋਰਟ ਵੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਹੈ। ਇੰਨਾ ਜ਼ਿਆਦਾ ਉੱਥੇ ਰਸ਼ ਹੈ, ਇੰਨਾ ਜ਼ਿਆਦਾ ਫਾਈਲਾਂ ਪਈਆਂ ਨੇ ਕਿ ਜੱਜਸ ਜਾਂ ਵਕੀਲ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਵੱਸ ਦੀ ਗੱਲ ਹੀ ਹੈ ਨਹੀਂ। ਉਹ ਪੈਂਡਿੰਗ ਕੇਸ ਇੰਨੇ ਹੋ ਗਏ, ਕਈ ਸਾਲ ਲੱਗ ਜਾਣਗੇ ਉਹਨਾਂ ਕੇਸਾਂ ਦਾ ਨਿਪਟਾਰਾ ਕਰਦੇ ਹੋਏ।
ਗਣਤੰਤਰ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਬੜੀ ਸ਼ਰਧਾ ਨਾਲ ਮਨਾ ਰਹੇ ਹਾਂ। ਇਸੇ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਜੀ ਦਾ 650 ਸਾਲਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਵੇਗਾ। ਉਹਨਾਂ ਆਖਿਆ ਕਿ ਸਮਾਗਮਾਂ ਦੀਆਂ ਤਿਆਰੀਆਂ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ।
ਕੀ ਅਜਿਹਾ ਕਰਕੇ ਭਗਵੰਤ ਮਾਨ ਖੁਦ shiromani akali dal ਅਤੇ shiromani gurdwara ਪ੍ਰਬੰਧਕ ਕਮੇਟੀ ਤੋਂ ਧਾਰਮਿਕ ਮੁੱਦਾ ਤਾਂ ਨਹੀਂ ਖੋਹਣਾ ਚਾਹੁੰਦੇ? ਕੀ ਉਹ ਖੁਦ ਨੂੰ ਸਿੱਖਾਂ ਵਿੱਚ ਆਪਣੇ ਆਪ ਨੂੰ ਸਿੱਖ ਲੀਡਰ ਵਜੋਂ ਸਥਾਪਿਤ ਕਰਨਾ ਚਾਹੁੰਦੇ ਨੇ? ਵੈਸੇ ਇਹ ਸਾਫ਼ ਹੋ ਗਿਆ ਕਿ aam aadmi party ਸਮੇਤ ਬਾਕੀ ਜਿਹੜੀ ਵੀ ਧਿਰ ਧਰਮ ਨਿਰਪੱਖ ਹੋਣ ਦੀ ਗੱਲ ਕਰਦੀ ਹੈ, ਉਹ ਸਿਰਫ ਦਿਖਾਵਾ ਮਾਤਰ ਹੈ। ਅਸਲੀਅਤ ਵਿੱਚ ਹਰ ਕੋਈ ਧਾਰਮਿਕ ਏਜੰਡਾ ਚਲਾਉਣ ਅਤੇ ਇੱਥੋਂ ਤੱਕ ਕਿ ਧਾਰਮਿਕ ਪੱਤਾ ਖੇਡਣ ਦਾ ਵੀ ਕੋਈ ਮੌਕਾ ਖੁੰਝਣ ਨਹੀਂ ਦਿੰਦਾ।
ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਸਾਨੂੰ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ। ਬੜੀ ਲਾਸਾਨੀ ਕੁਰਬਾਨੀ ਹੈ ਗੁਰੂ ਸਾਹਿਬ ਦੀ। ਸਾਡੀਆਂ ਕੁਰਬਾਨੀਆਂ ਜੇ ਲਾਸਾਨੀ ਨੇ, ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਮਿਲਦੀ ਦੁਨੀਆ 'ਚ, ਜੇ ਕੁਰਬਾਨੀਆਂ ਇਹੋ ਜਿਹੀਆਂ ਨੇ ਤਾਂ ਫਿਰ ਉਹਨਾਂ ਕੁਰਬਾਨੀਆਂ ਦੀਆਂ ਸ਼ਤਾਬਦੀਆਂ ਜਾਂ ਉਹਨਾਂ ਦੇ ਦਿਹਾੜੇ ਮਨਾਉਣ ਦੇ ਜਿਹੜੇ ਤਰੀਕੇ ਨੇ ਉਹ ਵੀ ਲਾਸਾਨੀ ਹੋਣੇ ਚਾਹੀਦੇ, ਉਹਨਾਂ ਦੀ ਵੀ ਮਿਸਾਲ ਨਹੀਂ ਮਿਲਣੀ ਚਾਹੀਦੀ ਕਿਤੇ। ਸ਼੍ਰੀ ਅਨੰਦਪੁਰ ਸਾਹਿਬ ਵਿਖੇ 350 ਸਾਲਾ ਸਮਾਗਮ ਕਰਾਏ ਗਏ, ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜਿਸ ਤਰ੍ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ, ਬਿਲਕੁਲ ਉਸੇ ਤਰ੍ਹਾਂ ਹੀ ਸ਼੍ਰੀ ਗੁਰੂ ਰਵਿਦਾਸ ਜੀ ਦਾ 650 ਸਾਲਾ ਆ ਰਿਹਾ ਹੈ। 1 ਫਰਵਰੀ ਨੂੰ ਪ੍ਰਕਾਸ਼ ਪੁਰਬ ਹੈ, ਉਸ ਤੋਂ ਬਾਅਦ ਅਗਲੀ 20 ਫਰਵਰੀ ਤੱਕ, ਅਗਲੇ ਸਾਲ ਦੀ 20 ਫਰਵਰੀ ਤੱਕ 650 ਸਾਲਾਂ ਦੀਆਂ ਤਿਆਰੀਆਂ, ਉਹਦੇ ਸਮਾਗਮ ਬਿਲਕੁਲ ਉਸੇ ਤਰ੍ਹਾਂ ਹੋਣਗੇ ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਨਾਏ ਗਏ ਨੇ। ਕਿਉਂਕਿ ਸ੍ਰੀ ਗੁਰੂ ਰਵਿਦਾਸ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਖੁਰਾਲਗੜ੍ਹ ਪਿੰਡ ਦੇ ਵਿੱਚ ਬੜਾ ਸਮਾਂ ਉਹਨਾਂ ਨੇ ਆਪਣੇ ਜੀਵਨ ਦਾ ਬਿਤਾਇਆ ਤੇ ਉਹਨਾਂ ਦੀ ਬਾਣੀ ਜਿਹੜੀ ਹੈ ਉਹ ਪਵਿੱਤਰ ਤੇ ਮਹਾਨਤਮ ਦੁਨੀਆ ਦਾ ਜਿਹੜਾ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ।
ਇਹਨਾਂ ਮੁੱਦਿਆਂ ਉੱਤੇ shiromani akali dal ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦਿੱਤਾ ਹੈ। ਐਡਵੋਕੇਟ ਅਰਸ਼ਦੀਪ singh ਕਲੇਰ ਦੇ ਨੁਕਤੇ ਸਮਝਣ ਅਤੇ ਵਿਚਾਰਨ ਵਾਲੇ ਨੇ। ਹਾਈ ਕੋਰਟ ਵਿੱਚ ਹੀ ਵਕਾਲਤ ਕਰਦੇ ਅਤੇ shiromani akali dal ਦੇ ਬੁਲਾਰੇ ਐਡਵੋਕੇਟ ਕਲੇਰ ਨੇ ਦੇਖੋ ਕਿਵੇਂ ਪੰਜਾਬ ਦੇ ਹੱਕਾਂ ਦੇ ਸੰਦਰਭ ਵਿੱਚ ਗੱਲ ਕਰਦਿਆਂ ਹਾਈ ਕੋਰਟ ਦਾ ਜ਼ਿਕਰ ਕੀਤਾ।
ਜਦੋਂ aam aadmi party ਇਹ ਗੱਲ ਕਰਦੀ ਹੈ ਤੇ ਫਿਰ ਵਾਕਈ ਸੋਚਣਾ ਬਣਦਾ, ਕਿਉਂਕਿ ਉਹੀ ਭਗਵੰਤ ਮਾਨ ਸਾਹਿਬ ਨੇ ਜਿੱਦਣ ਹਰਿਆਣੇ ਨੂੰ chandigarh 'ਚ ਵੱਖਰੀ ਵਿਧਾਨ ਸਭਾ ਦੀ ਜ਼ਮੀਨ ਦੇਣ ਦੀ ਗੱਲ ਹੋਈ ਸੀ, ਉਦਣ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਖੜੇ ਹੋ ਕੇ ਕਿਹਾ ਕਿ ਜੀ ਜੇ ਹਰਿਆਣੇ ਨੂੰ chandigarh 'ਚ ਵਿਧਾਨ ਸਭਾ ਬਣਾਉਣ ਦੇਣੀ ਹੈ ਤਾਂ ਫਿਰ ਪੰਜਾਬ ਨੂੰ ਵੀ ਜ਼ਮੀਨ ਦਿੱਤੀ ਜਾਏ। ਉਦਣ ਭਗਵੰਤ ਮਾਨ ਸਾਹਿਬ ਇਹ ਭੁੱਲ ਗਏ ਕਿ ਇਹ ਜਿਹੜੀ ਵਿਧਾਨ ਸਭਾ ਹੈ ਇਹ ਪੰਜਾਬ ਦੀ ਹੈ, chandigarh ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ। ਤੇ ਅੱਜ ਕਹਿੰਦੇ ਸਾਡੇ ਕੋਲ ਤਾਂ ਹਾਈ ਕੋਰਟ ਹੀ ਹੈ ਨਹੀਂ। ਮੈਂ ਫੇਰ ਯਾਦ ਕਰਾ ਦਿਆਂ ਮੁੱਖ ਮੰਤਰੀ ਸਾਹਿਬ, ਇਹ ਜਿਹੜੀ ਹਾਈ ਕੋਰਟ ਹੈ ਇਹ ਪੰਜਾਬ ਦੀ ਹੈ। ਹਰਿਆਣਾ ਟੈਂਪਰੇਰੀ ਤੌਰ ਤੇ ਇਸ ਰਾਜਧਾਨੀ ਨੂੰ ਵਰਤਦਾ, ਹਰਿਆਣਾ ਆਪਦੀ ਰਾਜਧਾਨੀ ਕਿਤੇ ਵੀ ਬਣਾ ਲੇ, ਕੋਰਟ ਕਿਤੇ ਵੀ ਬਣਾ ਲੇ, ਤੁਸੀਂ ਵੱਖਰੀ ਕੋਰਟ ਨਾ ਮੰਗੋ। ਇਹ ਜਿਹੜੀ chandigarh ਦੇ ਵਿੱਚ ਹਾਈ ਕੋਰਟ ਹੈ ਇਹ ਪੰਜਾਬ ਦੇ ਹਿੱਸੇ ਦੀ ਹੈ। ਸੋ ਜਦੋਂ ਪੰਜਾਬ ਦੇ ਮੁੱਖ ਮੰਤਰੀ ਫੰਡਾਮੈਂਟਲਸ ਦੇ ਉੱਤੇ ਗਲਤੀਆਂ ਕਰਦੇ ਨੇ ਫਿਰ ਦੁੱਖ ਹੁੰਦਾ।
ਇਹ ਗਲਤੀ ਹੈ ਜਾਂ ਸਾਜ਼ਿਸ਼ ਹੈ? ਮੈਨੂੰ ਇਹ ਲੱਗਦਾ ਕਿ ਹੁਣ aam aadmi party ਕਿਸੇ ਦਬਾਅ ਹੇਠ, ਕੱਲ੍ਹ ਨੂੰ ਕੇਂਦਰ ਆ ਕੇ ਕਹਿ ਦੂਗਾ ਜੀ ਵੱਖਰੀ ਜ਼ਮੀਨ ਲੈ ਕੇ ਹਾਈ ਕੋਰਟ ਬਣਾ ਲਓ, ਫਿਰ ਬਣਾ ਲਓਗੇ ਮੁੱਖ ਮੰਤਰੀ ਸਾਹਿਬ? ਫਿਰ ਕਲੇਮ ਛੱਡ ਦੋਗੇ? ਇਹ ਜਿਹੜਾ ਕਹਿਣੀ ਕਰਨੀ ਦਾ ਫਰਕ aam aadmi party ਦਾ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਦਿਖਦਾ। ਅੱਜ ਜੋ ਮੌੜ ਦੇ ਵਿੱਚ ਹੋਇਆ, ਉਹਦੇ ਬਾਰੇ ਕੀ ਜਵਾਬ ਹੈ? ਗੱਲਾਂ ਤਾਂ ਆਪਾਂ ਕਰਪਸ਼ਨ ਫ੍ਰੀ ਸਰਕਾਰ ਦੀਆਂ ਕਰਦੇ ਹਾਂ, ਗੱਲਾਂ ਤਾਂ ਕਰਦੇ ਹਾਂ ਕਿ ਜੀ ਅਸੀਂ ਬੜੇ ਇਮਾਨਦਾਰ ਹਾਂ, ਕੱਟੜ ਇਮਾਨਦਾਰ ਹਾਂ, ਤੇ ਮੌੜ ਦੇ ਵਿੱਚ ਤੁਹਾਡੇ ਆਪ ਦੇ ਵਿਧਾਇਕ ਮਾਈਸਰਖਾਨਾ ਤੇ ਉੱਥੇ ਦਾ ਜਿਹੜਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ, ਉਹਨੇ ਅੱਜ ਗਣਤੰਤਰ ਦਿਵਸ ਵਾਲੇ ਦਿਨ ਇਹ ਐਲੀਗੇਸ਼ਨ ਲਾਇਆ ਕਿ 30 ਲੱਖ ਰੁਪਏ 'ਚ ਮੈਨੂੰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਾਇਆ ਸੀ, ਹੁਣ ਬੈਠਣ ਨੂੰ ਕੁਰਸੀ ਵੀ ਨਹੀਂ ਦਿੰਦੇ। ਸੋ ਕੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਕਰਨ ਜਾ ਰਹੇ ਨੇ? ਗਣਤੰਤਰ ਦਿਵਸ ਦੇ ਉੱਤੇ ਦਫ਼ਤਰਾਂ ਦੇ ਵਿੱਚ ਤਾਂ ਅਸੀਂ ਫੋਟੋਆਂ ਲਾਈਆਂ ਨੇ, ਅੰਬੇਦਕਰ ਸਾਹਿਬ ਦੀ ਵੀ ਲਾਈ ਹੈ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਵੀ ਲਾਈ ਹੈ, ਤੇ ਉਹ ਜਿਨ੍ਹਾਂ ਨੇ ਲੜਾਈ ਲੜੀ, ਭਾਰਤ ਨੇ ਅੱਜ ਇਹ ਦਿਨ ਦੇਖਿਆ, ਉਸ ਦਿਹਾੜੇ ਤੇ ਤੁਹਾਡੀ ਪਾਰਟੀ ਤੇ ਐਲੀਗੇਸ਼ਨ ਲੱਗਿਆ ਕਿ 30-30 ਲੱਖ 'ਚ ਤੁਹਾਡੀ ਪਾਰਟੀ ਕਮੇਟੀਆਂ ਦੀ ਪ੍ਰਧਾਨਗੀ ਵੇਚ ਰਹੀ ਹੈ। ਉਹਦੇ ਬਾਰੇ ਵੀ ਜਿਹੜਾ ਜਵਾਬ ਹੈ ਉਹ ਪੰਜਾਬ ਦੇ ਲੋਕਾਂ ਨੂੰ ਦਿਓ। aam aadmi party ਇਹ ਜਿਹੜੀ ਝੂਠੀ ਬਿਆਨਬਾਜ਼ੀ ਕਰਕੇ ਲੋਕਾਂ ਦਾ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ, ਇਹਦੇ ਤੇ ਹੁਣ ਪੰਜਾਬ ਵਿਸ਼ਵਾਸ ਨਹੀਂ ਕਰਦਾ। ਕ੍ਰੈਡੀਬਿਲਟੀ ਹੈ ਜਿਹੜੀ ਉਹ ਮੁੱਖ ਮੰਤਰੀ ਦੀ ਚੇਅਰ ਦੀ, ਭਗਵੰਤ ਮਾਨ ਸਾਹਿਬ ਤੁਸੀਂ ਖਤਮ ਕਰ ਚੁੱਕੇ ਹੋ।
ਗਣਤੰਤਰ ਦਿਵਸ ਨਾਲ ਹੀ ਸੰਬੰਧਿਤ ਇੱਕ ਹੋਰ ਵੱਡੀ ਖਬਰ ਹੈ। ਅਕਸਰ ਵਿਵਾਦਾਂ ਵਿੱਚ ਰਹਿਣ ਵਾਲੇ ਮੌੜ ਦੇ ਸੱਤਾ ਧਿਰ ਵਿਧਾਇਕ ਸੁਖਬੀਰ ਸਿੰਘ ਮਾਈਸਰਖਾਨਾ ਫੇਰ ਸੁਰਖੀਆਂ ਵਿੱਚ ਨੇ। ਮੌਕਾ ਸੀ 26 ਜਨਵਰੀ ਦੇ ਸਮਾਗਮ ਦਾ। ਇਸ ਮੌਕੇ ਮੌੜ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਦੇ ਮੰਚ ਉੱਤੇ ਬੈਠਣ ਅਤੇ ਮੌਜੂਦਗੀ ਨੂੰ ਲੈ ਕੇ ਰੌਲਾ ਪੈ ਗਿਆ। ਗੱਲ ਇੱਥੋਂ ਤੱਕ ਵੱਧ ਗਈ ਕਿ ਉਹ ਵਿਧਾਇਕ ਨਾਲ ਨਾ ਕੇਵਲ ਉਲਝੇ, ਸਗੋਂ ਗੱਲ ਹੱਥੋਂ ਪਾਈ ਤੱਕ ਜਾ ਪਹੁੰਚੀ। ਪ੍ਰਧਾਨ ਕਰਨੈਲ ਸਿੰਘ ਨੇ ਤਾਂ MLA Sukhbir Singh Maiserkhana ਉੱਤੇ ਨਗਰ ਕੌਂਸਲ ਦੀ ਪ੍ਰਧਾਨਗੀ ਦਾ 30 ਲੱਖ ਮੁੱਲ ਵੱਟਣ ਦਾ ਵੀ ਦੋਸ਼ ਮੜ੍ਹਤਾ। ਇਹ ਬਹੁਤ ਹੀ ਗੰਭੀਰ ਮਸਲਾ ਹੈ। aam aadmi party ਨੇ congress ਉੱਤੇ ਮੁੱਖ ਮੰਤਰੀ ਦੀ ਕੁਰਸੀ 500 ਕਰੋੜ ਵਿੱਚ ਵਿਕਣ ਦੇ ਦੋਸ਼ਾਂ ਨੂੰ ਰੱਜ ਕੇ ਉਭਾਰਿਆ ਸੀ। ਇਸ ਮੁੱਦੇ ਉੱਤੇ ਕਾਰਟੂਨ ਬਣਾ ਬਣਾ ਕੇ ਵੀ ਸਿਆਸੀ ਤੰਜ ਇਸੇ aam aadmi party ਨੇ ਕਸੇ ਸਨ। ਕੀ ਹੁਣ ਇਨਕਲਾਬੀ ਪਾਰਟੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦੋਸ਼ਾਂ ਦਾ ਜਵਾਬ ਦੇਣਗੇ? ਦੇਖੋ ਕਿਵੇਂ ਇਹ ਮਾਮਲਾ ਭਖਿਆ ਅਤੇ ਪ੍ਰਧਾਨ ਕਰਨੈਲ ਸਿੰਘ ਨੇ ਕੀ ਦੋਸ਼ ਮੜ੍ਹੇ। ਉਸ ਤੋਂ ਬਾਅਦ ਦੱਸਾਂਗੇ ਕਿ ਇਸ ਮੁੱਦੇ ਉੱਤੇ congress ਦੇ ਸੁਖਪਾਲ ਸਿੰਘ ਖਹਿਰਾ ਨੇ ਹੁਣ ਕੀ ਮੰਗ ਰੱਖਤੀ ਹੈ।
ਪਲੀਜ਼ ਆਪਣੇ ਆਪਣੇ ਸੀਟਾਂ ਤੇ ਬੈਠ ਜਾਣ। ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਆਪਣੇ ਆਪਣੇ ਸਥਾਨ ਤੇ ਬੈਠ ਜਾਓ ਜੀ ਪਲੀਜ਼।
ਬੈਠੋ ਜੀ ਚੇਅਰਮੈਨ ਸਾਹਿਬ।
ਜਿੰਨੇ ਸਾਥੀ ਖੜੇ ਹੋ ਗਏ ਨੇ, ਗੁਜ਼ਾਰਿਸ਼ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਬੈਠ ਕੇ ਰਾਸ਼ਟਰੀ ਸਮਾਗਮ ਦਾ ਆਪਾਂ ਆਨੰਦ ਮਾਣੀਏ। ਬੈਠੋ ਪਲੀਜ਼।
30 ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ।
ਐਸਡੀਐਮ ਦਫ਼ਤਰ ਮੌੜ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਸਾਰੇ ਆਏ ਹੋਏ
ਇਹ ਬਕਾਊ ਐਮਐਲਏ 30 ਲੱਖ ਚ ਵਿਕਿਆ, 30 ਲੱਖ ਚ।
ਪ੍ਰੋਗਰਾਮ ਦਾ ਆਨੰਦ
ਉਹ ਲਿਆ ਬੋੜਾ 30 ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੂੰ ਪੁੱਤ ਖਰਚਾ ਹੁਣ ਗਿਆ, ਮੰਨ ਲਓ ਮੈਂ ਜਿਹੜੇ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ 30 ਲੱਖ ਚ ਖਰੀਦਿਆ ਤੁਹਾਡਾ ਐਮਐਲਏ। ਬੈਠੋ ਚਲੋ ਬੈਠੋ। ਓਏ 30 ਲੱਖ ਚ ਖਰੀਦਿਆ ਓਏ, ਬੈਠੋ ਇੱਥੇ। ਓਏ ਐਮਐਲਏ ਤੁਹਾਡਾ 30 ਲੱਖ ਚ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ।
ਹਾਂ, ਕੀ ਗੱਲ ਹੈ? ਤੂੰ ਬੋਲਦਾ ਕੌਣ ਹੈ? ਬੋਲੀ ਤਾਂ ਹੋ ਜਾਂਦੇ ਆ ਜੀ, ਕਮਾਲ ਕਰੀ ਜਾਂਦੇ ਹੋ। ਇਹ ਐਮਐਲਏ ਚੰਗਾ ਲੱਗਦਾ ਮੁੰਡੇ ਲੱਪੜਾਂ ਮਾਰਦਾ? ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਦੀ ਤੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਕਿੱਥੇ ਬੈਠਾ? ਮੈਂ ਕਿੱਥੇ ਬੈਠਾ, ਮੈਨੂੰ ਦੱਸੋ। ਚਲੋ ਬੈਠੋ, ਮੇਰੀ ਬੇਨਤੀ ਸੁਣੋ ਯਾਰ, ਕੀ ਪੁਲਿਸ ਤੁਹਾਡੀ ਡਿਊਟੀ ਨਹੀਂ ਬਣਦੀ? ਇੰਸਪੈਕਟਰ ਸਾਹਿਬ ਤੁਸੀਂ ਉਠਾਉਂਦੇ। ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਹੈ, ਫਿਰ ਮੁੰਡੇ ਲੱਪੜ ਮਾਰ। ਆਹ ਦੇਖ, ਆਹ ਬੰਦਾ ਉੱਠਦਾ ਨਹੀਂ, ਵੀਡੀਓ ਪਈਆਂ, ਵੀਡੀਓ ਪਈਆਂ।
ਕਿਹੜੀ ਕੁਰਸੀ ਤੇ? ਆਹ ਕੁਰਸੀ ਕਿਹਦੀ ਆ? ਜਿਹੜੀ ਵਾਲੀ ਕੁਰਸੀ ਤੇ ਕੌਣ ਬੈਠਾ? ਆ ਮਠਾੜੂ ਬੈਠਾ, ਬੈਠਾ।
ਕਹੋ ਮੈਨੂੰ ਕਿਉਂ ਕਹਿੰਦੇ?
ਕਿਉਂ ਬੈਠਾ?
ਮੈਂ ਆਪਦੀ ਚੇਅਰ ਤੇ ਬੈਠੂੰਗਾ, ਮੈਂ ਆਪਦੀ ਅਸੀਂ ਬਿਠਾਇਆ।
ਬੰਦੇ ਤੋਂ ਮੂਹਰੇ ਬਹਾਉਣਾ।
ਐਮਐਲਏ ਲੱਪੜ ਮਾਰਨ ਕਿਉਂ ਆਇਆ ਮੇਰੇ ਮੁੰਡੇ ਦੇ? ਤੂੰ ਐਮਐਲਏ ਯਾਰ, ਐਮਐਲਏ ਦੀ ਗੱਲ ਕਰ। ਜਦੋਂ ਮੈਂ ਤੈਨੂੰ ਰੁਪਈਏ ਦਿੰਦਾ ਸੀ, ਉਦੋਂ ਮੈਂ ਤੈਨੂੰ ਚੰਗਾ ਲੱਗਦਾ ਸੀ? ਇਹ ਗੱਲਾਂ ਨਾ ਕਰੋ, ਕਰਨੀਆਂ ਬਣਦੀਆਂ, ਕਰਨੀਆਂ ਬਣਦੀਆਂ। ਅੱਜ 26 ਜਨਵਰੀ ਦੇ ਦਿਹਾੜੇ ਤੇ ਇੱਥੇ ਜੋ ਫੰਕਸ਼ਨ ਝੰਡਾ ਲਹਿਰਾਇਆ ਐਸਡੀਐਮ ਸਾਹਿਬ ਨੇ, ਉਹਦਾ ਨਗਰ ਕੌਂਸਲ ਵੱਲੋਂ 1 ਲੱਖ ਰੁਪਇਆ, 80,000 ਤੋਂ ਉੱਪਰ ਲੱਖ ਰੁਪਇਆ ਖਰਚਾ ਨਗਰ ਕੌਂਸਲ ਵੱਲੋਂ ਕੀਤਾ ਜਾਂਦਾ ਹੈ। ਮੈਂ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ, ਮੈਂ ਇੱਥੇ ਝੰਡੇ ਦੇ ਸਤਿਕਾਰ ਦੇ ਵਿੱਚ ਆਵਾਂ, ਬੈਠਾਂ। ਜਿਹੜੀ ਮੇਰੀ ਸਿਟਿੰਗ ਸੀ, ਮੇਰੀ ਸਿਟਿੰਗ ਤੇ ਐਮਐਲਏ ਨੇ ਆਪਦੇ ਬੰਦੇ ਬਿਠਾਤੇ, ਇੱਕ ਦੋ ਸਿਟਿੰਗਾਂ ਉਹਦੇ ਨਾਲ ਹੋਰ ਸੀ, ਬੀਡੀਓ ਦੀ ਹੋਰ, ਉਹਦੇ ਤੇ ਆਪਦੇ ਬੰਦੇ ਬਿਠਾਤੇ। ਜਦੋਂ ਐਸਡੀਐਮ ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ, ਮੈਂ ਉਦੋਂ ਉਹਨਾਂ ਦੇ ਨਾਲ ਖੜਾ ਸੀ। ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ ਤਾਂ ਉਸ ਕੁਰਸੀ ਤੇ ਮਲਕੀਤ singh, ਜਿਹੜਾ ਇਹਨਾਂ ਦਾ ਵਲੰਟੀਅਰ ਹੈ, ਉਹ ਬਿਠਾਤਾ। ਮੈਂ ਉਹਨੂੰ ਬੇਨਤੀ ਕਰੀ ਉੱਠਣ ਵਾਸਤੇ ਵੀ ਭਾਈ, ਇਹ ਚੇਅਰ ਮੇਰੀ ਹੈ, ਸਲਿੱਪ ਲੱਗੀ ਹੈ ਪ੍ਰਧਾਨ ਦੀ, ਤਾਂ ਉਹ ਉੱਠਿਆ ਨਹੀਂ। ਜਦੋਂ ਉਹ ਉੱਠਿਆ ਨਹੀਂ ਤਾਂ ਐਸਡੀਐਮ ਦਾ ਅਧਿਕਾਰੀ ਆਇਆ, ਉਹਨੇ ਵੀ ਕਿਹਾ, ਬੇਨਤੀ ਕਰੀ ਵੀ ਭਾਈ, ਇਹ ਪ੍ਰਧਾਨ ਦੀ ਚੇਅਰ ਹੈ, ਉੱਠ ਖੜ੍ਹ। ਉਹ ਨਹੀਂ ਉੱਠਿਆ। ਮੈਂ ਉਹਨੂੰ ਰਿਕੁਐਸਟ ਵੀ ਕਰੀ, ਉਹ ਨਹੀਂ ਉੱਠਿਆ। ਤਾਂ ਜਿਹੜੀ ਨਾਲ ਲੱਗਦੀ ਐਮਐਲਏ ਦੇ ਨਾਲ ਸੀਟ ਪਈ ਸੀ, ਮੈਂ ਉਹਦੇ ਤੇ ਬੈਠ ਗਿਆ। ਜਦੋਂ ਉਹਦੇ ਤੇ ਬੈਠ ਗਿਆ, ਉਹ ਜਿਹਦੀ ਸੀਟ ਸੀ ਉਹ ਆ ਗਿਆ। ਜਦੋਂ ਆਇਆ ਤਾਂ ਐਮਐਲਏ ਨੇ, ਮੇਰਾ ਲੜਕਾ ਮੇਰੇ ਨਾਲ ਬੈਠ ਗਿਆ, ਕਿਉਂਕਿ ਜਦੋਂ ਹੁੱਲੜਬਾਜ਼ੀ ਹੋਣ ਲੱਗੀ ਤਾਂ ਮੇਰਾ ਬੇਟਾ ਮੇਰੇ ਸਿਕਿਉਰਿਟੀ ਵੀ ਮੈਨੂੰ ਵਿਸਤਾਰ ਕਰਕੇ ਬੈਠ ਗਿਆ ਵੀ ਡੈਡੀ ਇਕੱਲੇ ਆ। ਤਾਂ ਉਹ ਐਮਐਲਏ ਨੇ ਮੇਰੇ ਬੇਟੇ ਦੀ ਬਾਂਹ ਫੜ ਕੇ ਉਹਦੇ ਹੁੱਜ ਮਾਰੀ ਖੜਾ ਹੋ ਕੇ। ਤਾਂ ਜਦੋਂ ਉਹਨੇ ਹੁੱਜ ਮਾਰੀ ਤਾਂ ਐਮਐਲਏ ਨੂੰ ਆਖਿਆ ਮੈਂ, ਤੂੰ ਇਹਨਾਂ ਦੇ ਹੁੱਜ ਕਿਉਂ ਮਾਰਦਾ ਹੈ? ਤਾਂ ਇੰਨੇ ਨੂੰ ਸਾਰੇ ਆ ਕੇ ਸਾਨੂੰ ਕੁੱਟ ਮਾਰਨ ਕਰਨ ਆ ਗਏ, ਚਿੰਬੜ ਗਏ ਨੇ। ਸੋ ਇਸ ਕਰਕੇ ਇਹ ਵਿਕਿਆ ਹੋਇਆ ਐਮਐਲਏ ਹੈ।
ਮੈਂ MLA ਨੂੰ ਸਵਾਲ ਕੀਤਾ, ਉੱਥੇ ਬੋਲਿਆ ਨਹੀਂ। ਫਿਰ ਉਹ ਤੂੰ 30 ਲੱਖ ਰੁਪਇਆ ਲੈ ਕੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਤੇ ਮੇਰੇ ਨਾਲ ਤੂੰ ਇੰਨਾ ਧੱਕਾ ਕਰਨ ਲੱਗ ਗਿਆ। ਮੈਂ ਇਮਾਨਦਾਰ ਪ੍ਰਧਾਨ ਹਾਂ, ਮੇਰੇ ਤੇ ਸਾਰਾ ਸ਼ਹਿਰ ਕੋਈ ਉਂਗਲੀ ਨਹੀਂ ਚੁੱਕ ਸਕਦਾ ਵੀ ਮੈਂ ਕਿਸੇ ਤੋਂ ਕਦੇ ਕਿਸੇ ਕੰਮ ਕਰਨ ਦੇ ਪੈਸੇ ਲਏ ਹੋਣ ਜਾਂ ਨਕਸ਼ਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ।
ਇਸ ਸਬੰਧ ਵਿੱਚ ਸੀਨੀਅਰ ਕਾਂਗਰਸੀ ਆਗੂ ਤੇ MLA Sukhpal Singh Khaira ਨੇ ਡੂੰਘੀ ਚਿੰਤਾ ਪ੍ਰਗਟਾਉਂਦੇ ਹੋਏ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ। ਉਹਨਾਂ ਆਖਿਆ ਕਿ ਨਗਰ ਕੌਂਸਲ ਦਾ ਪ੍ਰਧਾਨ ਬਣਾਉਣ ਦੇ ਬਦਲੇ ਪੈਸੇ ਲੈਣ ਦੇ ਦੋਸ਼ ਹੈਰਾਨ ਕਰਨ ਵਾਲੇ, ਸ਼ਰਮਨਾਕ ਅਤੇ aam aadmi party ਸਰਕਾਰ ਦਾ ਅਸਲੀ ਚਿਹਰਾ ਬੇਨਕਾਬ ਕਰਨ ਵਾਲੇ ਨੇ। ਸੁਖਪਾਲ ਖਹਿਰਾ ਨੇ ਆਖਿਆ ਕਿ ਇਹ ਖੁਲਾਸੇ ਮੁੱਖ ਮੰਤਰੀ ਭਗਵੰਤ ਮਾਨ ਅਤੇ aam aadmi party ਦੇ ਕਨਵੀਨਰ arvind kejriwal ਦੇ ਬਹੁਤ ਪ੍ਰਚਾਰਿਤ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਮੁਹਿੰਮ ਨੂੰ ਪੂਰੀ ਤਰ੍ਹਾਂ ਨਕਾਰਦੇ ਨੇ। ਸੁਖਪਾਲ ਖਹਿਰਾ ਬੋਲੇ, aam aadmi party ਨੇ ਪੰਜਾਬ ਵਿੱਚ ਰਾਜਨੀਤੀ ਨੂੰ ਸਾਫ਼ ਕਰਨ ਦੇ ਦਾਅਵਿਆਂ ਨਾਲ ਸੱਤਾ ਹਾਸਲ ਕੀਤੀ ਸੀ, ਪਰ ਸਰਕਾਰੀ ਅਹੁਦਿਆਂ ਦੀ ਖੁੱਲ੍ਹੀ ਖਰੀਦੋ ਫਰੋਖਤ ਦੇ ਇਹ ਦੋਸ਼ ਸਾਬਤ ਕਰਦੇ ਨੇ ਕਿ ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ, ਸਗੋਂ ਸਿਰਫ ਹੱਥ ਬਦਲੇ ਨੇ। ਸੁਖਪਾਲ ਖਹਿਰਾ ਨੇ ਮੰਗ ਕੀਤੀ ਕਿ ਸੰਬੰਧਿਤ aam aadmi party ਵਿਧਾਇਕ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਸੰਬੰਧਿਤ ਧਾਰਾਵਾਂ ਹੇਠ ਤੁਰੰਤ ਕੇਸ ਦਰਜ ਕੀਤਾ ਜਾਵੇ ਅਤੇ ਨਿਰਪੱਖ ਅਤੇ ਪਾਰਦਰਸ਼ੀ ਜਾਂਚ ਯਕੀਨੀ ਬਣਾਉਣ ਲਈ ਉਸ ਦੀ ਬਿਨਾਂ ਦੇਰੀ ਗ੍ਰਿਫਤਾਰੀ ਕੀਤੀ ਜਾਵੇ। ਉਹਨਾਂ ਅੱਗੇ ਮੰਗ ਕੀਤੀ ਕਿ ਸਿਆਸੀ ਅਹੁਦੇ ਕਥਿਤ ਤੌਰ ਉੱਤੇ ਪੈਸਿਆਂ ਦੇ ਬਦਲੇ ਵੇਚੇ ਜਾਣ ਅਤੇ arvind kejriwal ਤੇ bhagwant mann ਪੰਜਾਬ ਦੇ ਲੋਕਾਂ ਤੋਂ ਜਨਤਕ ਤੌਰ ਉੱਤੇ ਮਾਫੀ ਮੰਗਣ।